ਦੋਰਾਹਾ ਦੇ ਵਾਰਡ ਨੰਬਰ 10, 11, 12, ਜਿਸ ਨੂੰ ਦੋਰਾਹਾ ਪਿੰਡ ਵੀ ਕਿਹਾ ਜਾਂਦਾ, ਉਸ ਵਕਤ ਮਾਮਲਾ ਗਰਮਾ ਗਿਆ ਜਦੋਂ ਪਿੰਡ ਦੇ ਰਿਹਾਇਸ਼ੀ ਇਲਾਕੇ 'ਚ ਇੱਕ ਫੈਕਟਰੀ ਦੀ ਉਸਾਰੀ ਸ਼ੁਰੂ ਹੋਈ। ਪਿੰਡ ਨਿਵਾਸੀਆਂ ਅਤੇ ਕਿਸਾਨ ਜਥੇਬੰਦੀ ਆਗੂਆਂ ਨੇ ਪਿੰਡ 'ਚ ਬਣ ਰਹੀ ਇਸ ਫੈਕਟਰੀ ਦਾ ਵਿਰੋਧ ਸ਼ੁਰੂ ਕਰ ਦਿੱਤਾ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਸ ਫੈਕਟਰੀ ਨਾਲ ਪਿੰਡ ਦਾ ਵਾਤਾਵਰਣ ਖਰਾਬ ਹੋਵੇਗਾ। ਇਸ ਮੌਕੇ ਸਮੂਹ ਪਿੰਡ ਵਾਸੀਆਂ ਨੇ ਇੱਕ ਮੀਟਿੰਗ ਕਰ ਫੈਸਲਾ ਲਿੱਤਾ ਕਿ ਇਸ ਫੈਕਟਰੀ ਦੇ ਸੰਬੰਧ 'ਚ ਮਾਨਯੋਗ ਐਸਡੀਐਮ ਪਾਇਲ ਨੂੰ ਇੱਕ ਮੰਗ ਪੱਤਰ ਦਿੱਤਾ ਜਾਏਗਾ। ਜੇਕਰ ਸੁਣਵਾਈ ਨਾ ਹੋਈ ਤਾਂ ਪੱਕੇ ਤੌਰ ਤੇ ਫੈਕਟਰੀ ਦੇ ਬਾਹਰ ਧਰਨਾ ਲਗਾਇਆ ਜਾਏਗਾ।
ਤੇ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਪੂਰਾ ਪਿੰਡ ਇਕੱਠਾ ਕੀਤਾ, ਕੀ ਮਾਮਲਾ ਹੈ?
ਇੱਥੇ ਇੱਕ ਫੈਕਟਰੀ ਲੱਗ ਰਹੀ ਹੈ ਜਿੱਥੇ ਸਾਡਾ ਗਰਾਊਂਡ ਹੈ, ਨਾਲ ਕਲੋਨੀ ਹੈ ਤੇ ਇਹ ਆਰ ਜ਼ੋਨ ਹੈ, ਇਹ ਉਹ ਆਈ ਜ਼ੋਨ ਨਹੀਂ ਹੈਗਾ ਇੱਥੇ। ਉਹ ਗਲਤ ਲੱਗ ਰਹੀ ਹੈ। ਉਹ ਫਿਰ ਅਸੀਂ ਸਾਰਾ ਪਿੰਡ ਨੇ ਇਕੱਠ ਕਰਿਆ, ਇਹ ਅਸੀਂ ਉਹਨੂੰ ਬੰਦ ਕਰਾਉਣਾ, ਚੱਲਣ ਨਹੀਂ ਦੇਣੀ ਉਹ।
ਨੰਬਰਦਾਰ ਜੀ, ਗੱਲ ਕਰਦੇ ਹਾਂ, ਤੁਸੀਂ ਖੁਦ ਵੀ ਕਾਉਂਸਲਰ ਹੋ ਤੇ ਕੀ ਇਹ ਨਗਰ ਕੌਂਸਲ ਦੋਰਾਹਾ ਦੀ ਹੱਦ ਦੇ ਅਧੀਨ ਆਉਂਦੀ ਹੈ?
ਹਾਂ, ਨਗਰ ਕੌਂਸਲ ਦੀ ਹੱਦ ਦੇ ਵਿੱਚ ਆਉਂਦੀ ਹੈ। ਅਸੀਂ ਉਹਨੂੰ ਵੀ ਦੱਸ ਚੁੱਕੇ ਹਾਂ। ਕੱਲ੍ਹ ਨੂੰ ਅਸੀਂ ਐਸਡੀਐਮ ਕੋਲ ਵੀ ਜਾ ਰਹੇ ਹਾਂ। ਸਾਰਿਆਂ ਦੇ ਅਸੀਂ ਇਹ ਲਿਖ ਕੇ ਦੇ ਰਹੇ ਹਾਂ ਪਿੰਡ ਕੰਨੀ।
ਤੇ ਅਧਿਕਾਰੀਆਂ ਵੱਲੋਂ ਕੀ ਕਿਹਾ ਜਾ ਰਿਹਾ ਜੀ?
ਅਧਿਕਾਰੀਆਂ ਨੂੰ ਤਾਂ ਅਸੀਂ ਈਓ ਸਾਹਿਬ ਨੂੰ ਕਿਹਾ, ਉਹ ਕਹਿੰਦੇ ਜੇ ਸਾਡੇ ਕੋਲ ਕੋਈ ਐਨਓਸੀ ਨਹੀਂ ਲਈ ਉਹਨਾਂ ਨੇ, ਨਾ ਅਸੀਂ ਦੇਵਾਂਗੇ। ਬਾਕੀ ਅਸੀਂ ਲਿਖਤੀ ਰੂਪ 'ਚ ਵੀ ਦੇ ਰਹੇ ਹਾਂ ਕੱਲ੍ਹ ਨੂੰ।
ਜੇ ਫਿਰ ਵੀ ਕੋਈ ਸੁਣਵਾਈ ਨਹੀਂ ਹੁੰਦੀ, ਫਿਰ ਅਗਲੀ ਕਾਰਵਾਈ ਕੀ ਹੈ?
ਫਿਰ ਅਗਲੀ ਤਾਂ ਜੀ ਇਹ ਸਾਡਾ ਪਿੰਡ ਦਾ ਇਕੱਠ ਆ, ਅਸੀਂ ਉੱਥੇ ਮੁਜ਼ਾਹਰਾ ਕਰਾਂਗੇ।
ਤੁਸੀਂ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਖੜੇ ਹੋ, ਪੂਰਾ ਪਿੰਡ ਲੈ ਕੇ ਵਿਚਾਰ ਚਰਚਾ ਵੀ ਕੀਤੀ, ਇੱਕ ਬੈਠਕ ਕੀਤੀ ਹੈ, ਕਿਸ ਮੰਚ ਸੀਗੀ?
ਅਸਲ 'ਚ ਸਾਡੇ ਪਿੰਡ ਕੁਝ ਦਿਨ ਪਹਿਲਾਂ ਇੱਕ ਫੈਕਟਰੀ ਲੱਗਣੀ ਸ਼ੁਰੂ ਹੋਈ ਹੈ, ਜੋ ਕਿ ਆਰ ਜ਼ੋਨ ਦੇ ਵਿੱਚ ਆਉਂਦੀ ਹੈ, ਆਈ ਜ਼ੋਨ ਦੇ ਵਿੱਚ ਨਹੀਂ ਹੈਗੀ। ਉਸ ਫੈਕਟਰੀ ਤੋਂ ਤਕਰੀਬਨ 100 ਮੀਟਰ ਤੇ ਪਿੰਡ ਦੀ ਰਿਹਾਇਸ਼ ਹੈ ਔਰ ਜੋ ਸਾਨੂੰ ਪਤਾ ਲੱਗਿਆ ਵੀ ਉਹ 25 ਟਨ ਤੋਂ ਪਲੱਸ ਵਾਲਾ ਹੈਮਰ ਲੱਗਣ ਜਾ ਰਿਹਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਜਿਹੜੇ ਬੱਚੇ ਹੈਗੇ ਨੇ, ਉਹ ਪੜ੍ਹ ਸਕਣਗੇ ਇਹੋ ਜਿਹੀ ਆਵਾਜ਼ਾਂ ਦੇ ਵਿੱਚ? ਬਿਲਕੁਲ ਸਾਂਝੀ ਕੰਧ ਹੈ ਜਿਹੜੀ ਰੋਇਲਟਨ ਸਿਟੀ ਕਲੋਨੀ ਹੈ, ਉਹਦੀ ਕੰਧ ਦੇ ਨਾਲ ਸਾਹਮਣੇ ਗਰਾਊਂਡ ਹੈ, ਨਾਲ ਸ਼ਮਸ਼ਾਨ ਘਾਟ ਹੈ ਔਰ ਸਭ ਤੋਂ ਵੱਡੀ ਗੱਲ ਨਗਰ ਕੌਂਸਲ ਦੇ ਏਰੀਏ ਦੇ ਵਿੱਚ ਆ ਰਹੀ ਹੈ ਔਰ ਆਰ ਜ਼ੋਨ ਦੇ ਵਿੱਚ ਹੈ। ਆਰ ਜ਼ੋਨ ਦੇ ਵਿੱਚ ਅਸੀਂ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਫੈਕਟਰੀ ਆਪਣੇ ਪਿੰਡ ਦੇ ਵਿੱਚ ਨਹੀਂ ਲੱਗਣ ਦਾ। ਕੱਲ੍ਹ ਨੂੰ ਉਹਦਾ ਕਿਸੇ ਤਰ੍ਹਾਂ, ਅੱਜ ਉਹ ਕਹਿਣਗੇ ਅਸੀਂ ਇਹ ਨਹੀਂ ਲਾ ਰਹੇ ਜਾਂ ਦੂਜੀ ਲਾ ਰਹੇ ਹਾਂ, ਤੀਜੀ ਲਾ ਰਹੇ ਹਾਂ, ਪਰ ਉਹਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪੋਲਿਊਸ਼ਨ ਹੋਣਾ, ਉਹ ਤਾਂ ਜਿਹੜੇ ਆਪਣਾ ਇਸ ਇਹ ਤਿੰਨ ਵਾਰਡ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਝੱਲਣਾ ਪਊਗਾ। ਔਰ ਅਸੀਂ ਸਭ ਤੋਂ ਪਹਿਲਾਂ ਪਿੰਡ ਤੌਰ ਤੇ, ਇੱਕ ਕਿਸਾਨ ਯੂਨੀਅਨ ਇੱਕ ਅਲੱਗ ਮੈਟਰ ਹੈ, ਅਸੀਂ ਪਿੰਡ ਤੌਰ ਤੇ ਪਿੰਡ ਦੇ ਨਾਲ ਖੜੇ ਹਾਂ। ਕੱਲ੍ਹ ਨੂੰ ਜੇ ਸਾਨੂੰ ਲੋੜ ਪਈ, ਪਿੰਡ ਦੀ ਸਹਿਮਤੀ ਹੋਈ, ਤਾਂ ਅਸੀਂ ਉਸ ਫੈਕਟਰੀ ਦੇ ਅੱਗੇ ਪੱਕਾ ਧਰਨਾ ਲਾ ਕੇ ਬੈਠਾਂਗੇ ਔਰ ਪੱਕੀਆਂ ਡਿਊਟੀਆਂ ਲੱਗਣਗੀਆਂ। ਇੱਕ ਵੀ ਜਿਹੜੀ ਉੱਥੇ ਉਸਾਰੀ ਹੋ ਚੁੱਕੀ ਹੈ, ਪਹਿਲਾਂ ਉੱਥੇ ਉਸਾਰੀ ਹੋ ਚੁੱਕੀ ਹੈ, ਇਸ ਤੋਂ ਬਾਅਦ ਅਸੀਂ ਇੱਕ ਵੀ ਉੱਥੇ ਇੱਟ ਨਹੀਂ ਲੱਗਣ ਦੇਵਾਂਗੇ। ਜਿਸ ਤਰ੍ਹਾਂ ਪਿੰਡ ਦੀ ਸਹਿਮਤੀ ਹੋਊਗੀ, ਜੇ ਪਿੰਡ ਕਹੂਗਾ ਤਾਂ ਇਹ ਫੈਕਟਰੀ ਲੱਗੂਗੀ, ਜੇ ਪਿੰਡ ਕਹੂਗਾ ਨਹੀਂ ਲੱਗਣੀ ਤਾਂ ਨਹੀਂ ਲੱਗੂਗੀ।
ਗੁਰਜੀਤ ਜੀ, ਗੱਲ ਕਰਦੇ ਹਾਂ, ਤੁਸੀਂ ਹੁਣੇ ਇੱਕ ਗੱਲ ਕਹੀ ਕਿ ਪੱਕਾ ਧਰਨਾ ਫੈਕਟਰੀ ਦੇ ਬਾਹਰ ਲਗਾਇਆ ਜਾਊਗਾ। ਤੁਹਾਡੀ ਜਾਣਕਾਰੀ ਲਈ ਮੈਂ ਦੱਸਦਾ, ਖੰਨੇ ਏਰੀਆ ਦੇ ਵਿੱਚ ਦੋ ਐਸੀਆਂ ਫੈਕਟਰੀਆਂ ਨੇ, ਬਾਇਓਗੈਸ ਪਲਾਂਟ ਲੱਗੇ ਹੋਏ ਨੇ, ਜਿਨ੍ਹਾਂ ਦੇ ਮਤਲਬ ਲਗਾਤਾਰ ਸੈਂਕੜੇ ਦਿਨ ਹੋ ਚੁੱਕੇ ਨੇ ਧਰਨਾ ਕਰਨ ਕਾਰੀਆਂ ਨੂੰ ਬੈਠਿਆਂ ਨੂੰ, ਪਰ ਕੋਈ ਸੁਣਵਾਈ ਨਹੀਂ ਹੋਈ। ਜੇ ਇਦਾਂ ਦੇ ਹਾਲਾਤ ਇੱਥੇ ਵੀ ਦੇਖਣ ਨੂੰ ਮਿਲਦੇ ਨੇ, ਫਿਰ ਅਗਲੀ ਕਾਰਵਾਈ ਕੀ ਹੈ?
ਦੇਖੋ, ਸੁਣਵਾਈ ਤਾਂ ਇੱਕ ਦਿਨ ਗਵਰਨਮੈਂਟ ਨੂੰ ਕਰਨੀ ਪੈਣੀ ਹੈ। ਪਹਿਲਾਂ ਜੀਰੇ ਵਾਲੀ ਫੈਕਟਰੀ ਵੀ ਆਪਾਂ ਦੇਖੋ ਤਕਰੀਬਨ 2 ਸਾਲ ਹੋ ਗਏ ਲਗਾਤਾਰ, ਉਸ ਤੋਂ ਬਾਅਦ ਆਪਣਾ ਸੀਐਮ ਸਾਹਿਬ ਦਾ ਵੀ ਉੱਤੇ ਬਿਆਨ ਆਇਆ ਤਾਂ ਫੈਕਟਰੀ ਧਰਨਾ ਅੱਜ ਵੀ ਚੱਲ ਰਿਹਾ, ਪਰ ਫੈਕਟਰੀ 2 ਸਾਲ ਤੋਂ ਤਕਰੀਬਨ ਉਹ ਬੰਦ ਪਈ ਹੈ। ਸੇਮ ਇਸ ਜਿੰਨਾ ਮਰਜ਼ੀ ਲੰਬਾ ਚੱਲਣਾ ਪੈ ਜੇ, ਜਦੋਂ ਪਿੰਡ ਦੀ ਸਹਿਮਤੀ ਹੈ, ਘਰ ਵਾਈਜ਼ ਡਿਊਟੀ ਲੱਗੂਗੀ, ਉੱਥੇ ਪੱਕਾ ਧਰਨਾ ਚੱਲੂਗਾ ਜੇ ਸਾਨੂੰ ਜ਼ਰੂਰਤ ਹੈ। ਜੇ ਅਧਿਕਾਰੀ ਮੰਨ ਜਾਂਦੇ ਨੇ, ਨਹੀਂ ਲੱਗਣ ਦਿੰਦੇ, ਤਾਂ ਬਹੁਤੀ ਵਧੀਆ ਗੱਲ ਹੈ। ਜੇ ਨਹੀਂ ਉਸ ਪਾਸੇ ਨੂੰ ਆਉਂਦੇ ਤਾਂ ਇਹ ਪੱਕਾ ਧਰਨਾ ਇੱਥੇ ਲੱਗਣਾ ਜ਼ਰੂਰ ਜਾਊਗਾ ਜੀ, ਲੱਗਣ ਜਾਊਗਾ।